ਕਿਸਾਨ ਸਾਥੀਓ, ਇੱਕ ਵਾਰ ਫਿਰ ਤੁਹਾਡਾ ਵਾਹ ਖੇਤੀ ਦੇ ਵਿੱਚ ਸਵਾਗਤ ਹੈ ਦੋਸਤੋ। ਤੇ ਅੱਜ ਅਸੀਂ ਤੁਹਾਨੂੰ ਇੱਕ ਜਿਹੜੀ Pradhan Mantri Kisan Yojana, ਉਹਦੇ ਬਾਰੇ ਥੋੜੀ ਜਾਣਕਾਰੀ ਹੋਰ ਆਪਾਂ ਦੇਣਾ ਚਾਹੁੰਦੇ ਹਾਂ ਜੀ। ਇਹਦੇ ਵਿੱਚ ਅੱਜ ਦਾ ਹੈਗਾ ਕੀ ਵਿਸ਼ਾ ਕਿ ਇੱਕ ਪਰਿਵਾਰ ਦੇ ਵਿੱਚ ਕਿੰਨੇ ਲੋਕਾਂ ਨੂੰ ਇਹ ਸਕੀਮ ਦਾ ਲਾਭ ਹੋ ਸਕਦਾ ਹੈ ਜੀ। 16ਵੀਂ ਕਿਸ਼ਤ ਆਉਣ ਵਾਲੀ ਹੈਗੀ ਹੈ ਤੇ ਇਹ ਕਿੰਨੇ ਲੋਕਾਂ ਨੂੰ ਮਿਲੇਗੀ, ਕਦੋਂ ਮਿਲੇਗੀ, ਥੋੜੀ ਇਹਦੇ ਬਾਰੇ ਅੱਜ ਇਹਦੇ ਵਿੱਚ ਆਪਾਂ ਚਰਚਾ ਦੋਸਤੋ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਜੀ ਕਿ ਇਹਦੇ ਵਿੱਚ ਜਿਹੜੇ ਦੇਸ਼ ਵਿੱਚ ਚੱਲ ਰਹੀਆਂ ਜਿਹੜੀਆਂ ਕਲਿਆਣਕਾਰੀ ਯੋਜਨਾਵਾਂ ਹੈਗੀਆਂ ਦੋਸਤੋ, ਉਸ ਦੇ ਵਿੱਚ ਸਮਾਜ ਦੇ ਲਗਭਗ ਸਾਰੇ ਵਰਗਾਂ ਨੂੰ ਲਾਭ ਪਹੁੰਚਾਇਆ ਜਾ ਰਿਹਾ ਹੈ ਦੋਸਤੋ। ਸਰਕਾਰ ਦਾ ਇਹ ਕਹਿਣਾ ਮੰਨਣਾ ਹੈਗਾ ਜੀ ਦੋਸਤੋ। ਰਾਜਾਂ ਤੋਂ ਲੈ ਕੇ ਕੇਂਦਰ ਸਰਕਾਰ ਤੱਕ ਕਈ ਤਰ੍ਹਾਂ ਦੀਆਂ ਸਕੀਮਾਂ ਚਲਾਈਆਂ ਗਈਆਂ ਦੋਸਤੋ। ਉਦਾਹਰਣ ਵਜੋਂ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਕਿਸਾਨਾਂ ਲਈ ਚਲਾਈ ਜਾ ਰਹੀ ਹੈ ਦੋਸਤੋ। ਇਸ ਸਕੀਮ ਤਹਿਤ ਯੋਗ ਕਿਸਾਨਾਂ ਨੂੰ 6000 ਰੁਪਏ ਸਾਲ ਦੇ ਮਿਲਦੇ ਹੈ ਜੀ। 2-2 ਹਜ਼ਾਰ ਦੀਆਂ ਤਿੰਨ ਕਿਸ਼ਤਾਂ ਸਾਲ ਦੇ ਵਿੱਚ ਇਹ ਮਿਲਦੀਆਂ ਹੈਗੀਆਂ ਜੀ। ਤੇ ਇਹਦੇ ਵਿੱਚ ਪਰਿਵਾਰ ਦੇ ਕਿੰਨੇ ਲੋਕ ਇਸ ਯੋਜਨਾ ਦਾ ਲਾਭ ਉਠਾ ਸਕਦੇ ਹੈਗੇ ਆ ਜੀ, ਤੇ ਇਹ ਨਿਯਮ ਕੀ ਹਨ, ਇਹਦੇ ਬਾਰੇ ਥੋੜੀ ਅਸੀਂ ਤੁਹਾਨੂੰ ਹੋਰ ਇਹਦੇ ਵਿੱਚ ਅੱਗੇ ਜਾਣਕਾਰੀ ਦੋਸਤੋ ਦੇਣ ਜਾ ਰਹੇ ਹਾਂ ਜੀ। ਪਹਿਲਾਂ ਇਹ ਦੱਸ ਦਈਏ ਕਿ ਇਹ ਇਸ ਵਾਰੀ ਜਿਹੜੀ 16ਵੀਂ ਕਿਸ਼ਤ ਹੈਗੀ ਹੈ ਜੀ ਦੋਸਤੋ, ਉਹ ਬੈਂਕ ਖਾਤਿਆਂ ਵਿੱਚ ਆਉਣ ਵਾਲੀ ਹੈਗੀ ਹੈ ਜੀ। ਇਸ ਮਹੀਨੇ ਫਰਵਰੀ ਦੇ ਵਿੱਚ ਆ ਸਕਦੀ ਹੈ ਜਾਂ ਵੱਧ ਤੋਂ ਵੱਧ ਆਪਾਂ ਕਹਿ ਲਈਏ ਕਿ ਮਾਰਚ ਦੇ ਪਹਿਲੇ ਹਫਤੇ ਦੋਸਤੋ ਕਦੇ ਵੀ ਇਹ ਆ ਸਕਦੀ। ਵੈਸੇ ਤਾਂ ਫਰਵਰੀ ਦੇ ਵਿੱਚ ਉਮੀਦ ਹੈਗੀ ਹੈ ਕਿ ਆ ਜਾਏਗੀ ਦੇਖੋ ਦੋਸਤੋ। ਔਰ 15 ਕਿਸ਼ਤਾਂ ਇਹ ਆ ਚੁੱਕੀਆਂ ਹੈਗੀਆਂ ਇਸ ਯੋਜਨਾ ਦੀਆਂ ਦੋਸਤੋ। ਜੇ ਆਪਾਂ ਹੋਰ ਅੱਗੇ ਗੱਲ ਕਰੀਏ ਤਾਂ ਇਹਦੇ ਹਲੇ ਵੈਸੇ ਅਧਿਕਾਰਿਤ ਜਿਹੜੀ ਜਾਣਕਾਰੀ ਹੈ ਉਹਦੇ ਬਾਰੇ ਕੋਈ ਨਹੀਂ ਐਗਜ਼ੈਕਟ ਡੇਟ ਦਾ ਹਲੇ ਪਤਾ ਲੱਗਿਆ, ਲੇਕਿਨ ਮੀਡੀਆ ਰਿਪੋਰਟਸ ਤੋਂ ਜਿਹੜਾ ਪਤਾ ਲੱਗ ਰਿਹਾ ਹੈ ਕਿ ਇਹ ਫਰਵਰੀ, ਵੱਧ ਤੋਂ ਵੱਧ ਮਾਰਚ ਦੇ ਵਿੱਚ ਇਹ ਕਿਸ਼ਤ ਮਿਲ ਜਾਏਗੀ, ਕਿਉਂਕਿ ਉਸ ਤੋਂ ਬਾਅਦ ਚੋਣਾਂ, ਲੋਕ ਸਭਾ ਦੀਆਂ ਚੋਣਾਂ ਵੀ ਹਨ ਤੇ ਉਧਰੋਂ ਬਿਜ਼ੀ ਹੋ ਜਾਏਗਾ ਸਿਸਟਮ ਉਹਨਾਂ ਦਾ ਸਾਰਾ ਜੀ। ਇਹਦੇ ਵਿੱਚ ਜਿਹੜੇ ਲਾਭ ਲੋਕ ਲੈ ਸਕਦੇ, ਉਹਦੇ ਬਾਰੇ ਆਪਾਂ ਹੁਣ ਤੁਹਾਨੂੰ ਦੱਸ ਦਈਏ ਇੱਕ ਪਰਿਵਾਰ ਦੇ ਵਿੱਚ ਕਿੰਨੇ ਬੰਦੇ ਇਹਦੀ ਯੋਜਨਾ ਦਾ ਲਾਭ ਉਠਾ ਸਕਦੇ ਆ। ਦੋਸਤੋ, ਇੱਕ ਪਰਿਵਾਰ ਦੇ ਵਿੱਚ ਸਿਰਫ ਇੱਕ ਮੈਂਬਰ ਹੀ ਇਸ ਯੋਜਨਾ ਦਾ ਲਾਭ ਉਠਾ ਸਕਦਾ ਹੈਗਾ ਜੀ, ਤੇ ਉਹ ਪਤੀ ਪਤਨੀ ਵਿੱਚੋਂ ਇੱਕ ਹੋ ਸਕਦਾ ਹੈਗਾ, ਜਾਂ ਤੁਸੀਂ ਇੱਕ ਪਤਨੀ ਇਹਦਾ ਲਾਭ ਉਠਾ ਸਕਦੀ ਹੈ ਜਾਂ ਇੱਕ ਇਸ ਦਾ ਪਤੀ ਲਾਭ ਉਠਾ ਸਕਦਾ ਹੈਗਾ ਜੀ। ਇਹਦੇ ਵਿੱਚ ਇਹ ਨਹੀਂ ਹੈ ਜੀ ਕਿ ਪਤਨੀ ਨੂੰ ਵੀ ਇਹਦੇ ਵਿੱਚ ਉਹਦੀ ਕਿਸ਼ਤ ਮਿਲ ਜਾਏ ਤੇ ਪਤੀ ਨੂੰ ਵੀ ਮਿਲ ਜਾਏ, ਜਾਂ ਉਹਦੇ ਪਰਿਵਾਰ ਦੇ ਹੋਰ ਕੋਈ ਮੈਂਬਰ, ਲੜਕਾ ਲੜਕੀ, ਉਹ ਵੀ ਇਹਦੇ ਵਿੱਚ ਅਪਲਾਈ ਕਰ ਦੇਣ, ਇਸ ਤਰ੍ਹਾਂ ਨਹੀਂ ਹੈਗਾ। ਜੇ ਦੋਨੋਂ ਲੋਕ ਅਪਲਾਈ ਕਰਦੇ ਹੈ, ਪਤੀ ਤੇ ਪਤਨੀ, ਤੇ ਉਹ ਤੁਸੀਂ ਮੰਨ ਕੇ ਚੱਲੋ ਕਿ ਇਹ ਤੁਹਾਡਾ ਸਾਰੇ ਦਾ ਸਾਰਾ ਰਿਜੈਕਟ ਹੋ ਜਾਏਗਾ, ਕੇਸ ਤੁਹਾਡਾ ਸਾਰਾ ਰਿਜੈਕਟ ਹੋ ਜਾਏਗਾ ਦੋਸਤੋ। ਸੋ ਤੁਸੀਂ ਕੋਸ਼ਿਸ਼ ਕੀ ਇਹੀ ਦੇਖੋ ਕਿ ਸਿਰਫ ਇੱਕੋ ਹੀ ਬੰਦਾ ਇਸ ਦੇ ਅਪਲਾਈ ਕਰੇ ਤੇ ਤਾਂ ਕਿ ਇਹਦਾ ਤੁਹਾਨੂੰ ਸਾਰਿਆਂ ਨੂੰ, ਪਰਿਵਾਰਾਂ ਨੂੰ ਵੱਧ ਤੋਂ ਵੱਧ ਇਹਦਾ ਲਾਭ ਦੋਸਤੋ ਹੋ ਸਕੇ। ਤੇ ਇੱਕ ਹੋਰ ਵੀ ਇਹਦੇ ਵਿੱਚ ਬੜੀ ਇੰਪੋਰਟੈਂਟ ਜਾਣਕਾਰੀ ਹੈਗੀ ਹੈ ਜੀ, ਕਿਸਾਨ ਵੀਰ ਜਾਂ ਸਾਡੇ ਪਿੰਡਾਂ ਦੇ ਲੋਕ ਉਹ ਕਰ ਨਹੀਂ ਰਹੇ ਹੈਗੇ। ਇਸ ਨੂੰ eKYC ਕਰਾਉਣਾ ਜ਼ਰੂਰੀ ਹੈ, ਹਰ ਸਾਲ ਕਰਾਉਣਾ ਜ਼ਰੂਰੀ ਹੁੰਦਾ ਦੋਸਤੋ। ਤੇ ਦੇਖਿਆ ਗਿਆ ਕਿ ਬਹੁਤ ਘੱਟ ਲੋਕ ਇਸ ਨੂੰ ਕਰਾਉਂਦੇ ਆ। ਬੜਾ ਸਰਕਾਰਾਂ ਵੀ ਜ਼ੋਰ ਲਗਾ ਰਹੀਆਂ, ਲੇਕਿਨ ਫਾਇਦਾ ਤਾਂ ਦੋਸਤੋ ਆਪਣਾ ਹੀ ਹੈਗਾ। ਤੁਸੀਂ eKYC ਜੇ ਤੁਹਾਨੂੰ ਨਹੀਂ ਆਉਂਦੀ, ਤੁਸੀਂ ਨਾਲ ਤੁਹਾਡੇ ਪਿੰਡ, ਸ਼ਹਿਰ, ਕਸਬੇ ਦੇ ਵਿੱਚ ਉੱਥੇ ਬਹੁਤ ਸਾਰੇ ਸਾਈਬਰ ਕੈਫੇ ਹੈਗੇ ਆ, ਉਹ 10-15 ਰੁਪਏ ਲੈਂਦੇ ਹੈਗੇ ਮੇਰਾ ਖਿਆਲ, ਉਹ ਤੁਹਾਡਾ ਉਹਦਾ KYC, eKYC ਜ਼ਰੂਰ ਕਰ ਦੇਣਗੇ, ਕਿਉਂਕਿ ਇਹ ਹਰ ਸਾਲ eKYC ਕਰਾਉਣਾ ਬਹੁਤ ਜ਼ਰੂਰੀ ਹੁੰਦਾ ਹੈਗਾ ਜੀ। ਤੇ ਇਸ ਦੇ ਨਾਲ ਇੱਕ ਹੋਰ ਜੀਓ ਵੈਰੀਫਿਕੇਸ਼ਨ ਵੀ ਬੜੀ ਜ਼ਰੂਰੀ ਹੈਗੀ ਹੈ। ਜ਼ਮੀਨ ਦੀ ਤੁਹਾਡੀ ਜਿਹੜੀ ਜੀਓ ਵੈਰੀਫਿਕੇਸ਼ਨ ਹੈਗੀ ਹੈ, ਉਹ ਵੀ ਬੜੀ ਜ਼ਰੂਰੀ ਹੈ। ਨੰਬਰ 3, ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖੋ ਕਿ ਜਿਹੜਾ ਤੁਸੀਂ ਫਾਰਮ ਭਰਿਆ ਹੈ ਨਾ, ਫਾਰਮ ਬਿਲਕੁਲ ਸਹੀ ਹੋਣਾ ਚਾਹੀਦਾ, ਉਹ ਗਲਤ ਨਹੀਂ ਹੋਣਾ ਚਾਹੀਦਾ ਹੈਗਾ। ਜੇ ਫਾਰਮ ਤਿੰਨਾਂ ਦੇ ਵਿੱਚੋਂ eKYC, ਉਸ ਤੋਂ ਬਾਅਦ ਜੀਓ ਵੈਰੀਫਿਕੇਸ਼ਨ, ਜਿਸ ਨੂੰ ਆਪਾਂ ਕਹਿੰਦੇ ਜ਼ਮੀਨ ਦੀ ਵੈਰੀਫਿਕੇਸ਼ਨ, ਨੰਬਰ 3 ਜਿਹੜਾ ਹੈਗਾ ਫਾਰਮ ਜਿਹੜਾ ਹੈਗਾ ਐਪਲੀਕੇਸ਼ਨ ਫਾਰਮ, ਉਹ ਵੀ ਸਹੀ ਹੋਣਾ ਚਾਹੀਦਾ ਹੈਗਾ। ਜੇ ਤਿੰਨਾਂ ਦੇ ਵਿੱਚੋਂ ਦੀ ਇੱਕ ਦੇ ਵਿੱਚ, ਤਿੰਨਾਂ ਚੋਂ ਇੱਕ 'ਚ ਵੀ ਗਲਤੀ ਆ ਗਈ ਤਾਂ ਤੁਹਾਡੀ ਕਿਸ਼ਤ ਨਹੀਂ ਮਿਲੇਗੀ ਤੁਹਾਨੂੰ ਦੋਸਤੋ। ਤੇ ਬੈਂਕ ਖਾਤਾ ਨੰਬਰ ਵੀ ਤੁਸੀਂ ਸਾਰਾ ਕੁਝ ਸਹੀ ਭਰਨਾ ਹੈਗਾ ਤੇ ਬੜੇ ਧਿਆਨ ਦੇ ਨਾਲ ਇਹ ਚੀਜ਼ਾਂ ਤੁਸੀਂ ਭਰੋ। ਦੇਖਣ ਚ ਆਇਆ ਕਿ ਲੋਕ ਬਹੁਤ ਘੱਟ ਇਹਦੇ ਵੱਲ ਇੰਟਰਸਟ ਲੈਂਦੇ ਹਨ ਦੋਸਤੋ, ਬਾਅਦ ਦੇ ਵਿੱਚ ਕਹਿ ਦਿੰਦੇ ਆ ਕਿ ਸਾਨੂੰ ਇਸ ਯੋਜਨਾ ਦਾ ਫਾਇਦਾ ਨਹੀਂ ਮਿਲਿਆ ਦੋਸਤੋ। ਤੇ ਤੁਸੀਂ ਜਲਦੀ ਤੋਂ ਜਲਦੀ ਆਪਣਾ eKYC ਕਰਵਾ ਲਓ ਤੇ ਜਿਹੜਾ ਜੀਓ ਵੈਰੀਫਿਕੇਸ਼ਨ ਉਹ ਵੀ ਕਰਵਾ ਲਓ ਤੇ ਜਿਹੜਾ ਤੁਸੀਂ ਫਾਰਮ ਭਰਨਾ ਹੈਗਾ ਬੜੇ ਪ੍ਰੋਪਰ ਤਰੀਕੇ ਨਾਲ ਦੋਸਤੋ ਉਹਨੂੰ ਭਰੋ, ਤਾਂ ਕਿ ਤੁਹਾਨੂੰ ਇਸ ਯੋਜਨਾ ਦਾ ਵੱਧ ਤੋਂ ਵੱਧ ਲਾਭ ਮਿਲ ਸਕੇ ਦੋਸਤੋ। ਤੇ ਇਹ ਤਾਂ ਸੀਗੀ ਇੱਕ ਜਾਣਕਾਰੀ ਜਿਹੜੀ ਇਸ ਯੋਜਨਾ ਬਾਰੇ, 16ਵੀਂ ਕਿਸ਼ਤ ਕਦੋਂ ਆਉਣੀ ਆ ਤੇ ਫਾਰਮ ਭਰਨਾ ਤੇ ਹੋਰ ਵੈਰੀਫਿਕੇਸ਼ਨ, KYC verification ਬਾਰੇ ਜਾਣਕਾਰੀ ਦੋਸਤੋ ਠੀਕ ਸੀਗੀ। ਜੇ ਚੈਨਲ ਤੁਹਾਨੂੰ ਠੀਕ ਲੱਗਿਆ, ਵਧੀਆ ਲੱਗਿਆ ਤਾਂ ਇਸ ਨੂੰ ਲਾਈਕ ਕਰੋ ਦੋਸਤੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।